ਲਾਲ ਵਿਸ਼ਵਾਸ ਬੈਂਸ, ਉਪ ਮੰਡਲ ਮੈਜਿਸਟ੍ਰੇਟ ਨਕੋਦਰ, ਨਕੋਦਰ ਸਬ ਡਿਵੀਜ਼ਨ ਦੇ ਸਾਰੇ ਨਿਵਾਸੀਆਂ ਅਤੇ ਸਮੂਹ ਭਾਰਤ ਵਾਸੀਆਂ ਨੂੰ ਉਨਾਸੀਵੇਂ ਸੁਤੰਤਰਤਾ ਦਿਵਸ ਦੀ ਬਹੁਤ-ਬਹੁਤ ਵਧਾਈ ਦਿੰਦਾ ਹਾਂ। ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਅਤੇ ਚੌਥੀ ਸਭ ਤੋਂ ਵੱਡੀ ਅਰਥ ਵਿਵਸਥਾ ਵਿੱਚ ਇੱਕ ਆਜ਼ਾਦ ਜੀਵਨ ਜਿਉਣਾ ਸਾਡੇ ਸਾਰਿਆਂ ਲਈ ਬਹੁਤ ਹੀ ਮਾਣ ਅਤੇ ਭਾਗਾਂ ਵਾਲੀ ਗੱਲ ਹੈ। ਪਿਛਲੇ ਅਠੱਤਰ ਸਾਲਾਂ ਤੋਂ ਆਜ਼ਾਦ ਭਾਰਤ ਨੇ ਤਰੱਕੀ ਅਤੇ ਖੁਸ਼ਹਾਲੀ ਦੀ ਜੋ ਕਹਾਣੀ ਲਿਖੀ ਹੈ, ਉਹ ਬਾਕੀ ਦੁਨੀਆ ਲਈ ਆਪਣੇ ਆਪ ਵਿੱਚ ਇੱਕ ਮਿਸਾਲ ਹੈ। ਸਾਨੂੰ ਮਾਣ ਹੈ ਕਿ ਅਸੀਂ ਉਸ ਲੋਕਤਾਂਤਰਿਕ ਮੁਲਕ ਦੇ ਬਾਸ਼ਿੰਦੇ ਹਾਂ, ਜਿਸ ਵਿੱਚ ਹਰ ਨਾਗਰਿਕ ਨੂੰ ਆਜ਼ਾਦੀ ਹੈ ਕਿ ਉਹ ਆਪਣਾ ਜੀਵਨ ਅਤੇ ਆਪਣੀ ਜੀਵਨ ਸ਼ੈਲੀ ਨੂੰ ਆਜ਼ਾਦ ਤਰੀਕੇ ਦੇ ਨਾਲ ਘੜ ਸਕੇ। ਪਰ ਸਾਥੀਓ, ਸਾਨੂੰ ਗੌਰ ਕਰਨ ਦੀ ਜ਼ਰੂਰਤ ਹੈ ਕਿ ਅੱਜ ਹਰ ਆਜ਼ਾਦੀ ਆਪਣੇ ਨਾਲ ਭਾਰੀ ਜ਼ਿੰਮੇਵਾਰੀ ਲੈ ਕੇ ਆਉਂਦੀ ਹੈ। ਜਿੱਥੇ ਅਸੀਂ ਆਪਣੇ ਮਹਿਬੂਬ ਵਤਨ ਦੀ ਆਜ਼ਾਦ ਫਿਜ਼ਾ ਵਿੱਚ ਜਿਉਣ ਦਾ ਆਨੰਦ ਮਾਣਦੇ ਹਾਂ, ਉੱਥੇ ਹੀ ਸਾਨੂੰ ਆਪਣੀਆਂ ਮੌਲਿਕ ਅਤੇ ਨੈਤਿਕ ਜ਼ਿੰਮੇਵਾਰੀਆਂ ਨੂੰ ਯਾਦ ਰੱਖਣਾ ਬਹੁਤ ਲਾਜ਼ਮੀ ਹੈ। ਸਾਨੂੰ ਹਰ ਸੰਭਵ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਉਹਨਾਂ ਜ਼ਿੰਮੇਵਾਰੀਆਂ ਦਾ ਨਿਰਵਾਹ ਪੂਰੀ ਤਨਦੇਹੀ ਨਾਲ ਕਰ ਸਕੀਏ। ਸਾਥੀਓ, ਸਾਨੂੰ ਲੋੜ ਹੈ ਸਮਝਣ ਦੀ ਕਿ ਜਿਸ ਆਜ਼ਾਦੀ ਨੂੰ ਅਸੀਂ ਅੱਜ ਮਾਣ ਰਹੇ ਹਾਂ, ਅਸੀਂ ਉਸ ਨੂੰ ਇਸ ਲਈ ਗਵਾਇਆ ਸੀ ਕਿਉਂਕਿ ਅਸੀਂ ਇੱਕ ਮੁਲਕ ਦੇ ਤੌਰ ਤੇ ਕਦੀ ਵੀ ਇਕਜੁੱਟ ਨਹੀਂ ਸਨ। ਭਾਰਤ ਉੱਤੇ ਰਾਜ ਕਰਨ ਵਾਲੀ ਤਾਕਤਾਂ ਇਸ ਗੱਲ ਤੋਂ ਬਖੂਬੀ ਵਾਕਿਫ ਸਨ ਕਿ ਅਸੀਂ ਲੋਕ ਧਰਮ, ਫਿਰਕੇ, ਜਾਤ ਪਾਤ ਅਤੇ ਭਾਸ਼ਾ ਦੇ ਆਧਾਰ ਤੇ ਆਪਸ ਵਿੱਚ ਪਾੜਾ ਪਾਈ ਬੈਠੇ ਹਾਂ। ਇਸ ਦਾ ਫਾਇਦਾ ਚੱਕਦੇ ਹੀ ਵਿਦੇਸ਼ੀ ਹਕੂਮਤ ਨੇ ਤਕਰੀਬਨ ਦੋ ਸੌ ਸਾਲ ਸਾਨੂੰ ਗੁਲਾਮੀ ਦੇ ਹਨੇਰੇ ਵਿੱਚ ਡੱਕੀ ਰੱਖਿਆ। ਗੁਲਾਮੀ ਦੇ ਇਸ ਲੰਬੇ ਦੌਰ ਦੀ ਜ਼ਿੰਮੇਵਾਰੀ ਸਾਡੇ ਹੀ ਸਿਰੇ ਆਉਂਦੀ ਹੈ, ਕਿਉਂਕਿ ਅਸੀਂ ਸਮਾਜਿਕ ਤੌਰ ਤੇ ਇਕੱਠੇ ਅਤੇ ਸੰਗਠਿਤ ਨਹੀਂ ਸੀ। ਇਤਿਹਾਸ ਦੀ ਇਸ ਭੁੱਲ ਨੂੰ ਅਜੋਕੇ ਸਮੇਂ ਵਿੱਚ ਸਾਨੂੰ ਯਾਦ ਰੱਖਣ ਦੀ ਮੁੜ ਲੋੜ ਪੈ ਰਹੀ ਹੈ, ਕਿਉਂਕਿ ਮੈਂ ਦੇਖਦਾ ਹਾਂ ਕਿ ਮੌਜੂਦਾ ਸਮੇਂ ਵਿੱਚ ਵੀ ਧਰਮ ਦੇ ਨਾਮ ਉੱਤੇ ਨਫ਼ਰਤ, ਜਾਤ ਪਾਤ ਦੇ ਨਾਮ ਉੱਤੇ ਵਿਤਕਰਾ ਅਤੇ ਭਾਸ਼ਾ ਦੇ ਆਧਾਰ ਤੇ ਅਲਗਾਵ ਦੀ ਭਾਵਨਾ ਨੂੰ ਵਾਧਾ ਦਿੱਤਾ ਜਾ ਰਿਹਾ ਹੈ। ਅਸੀਂ ਉਸ ਰਾਹ ਤੇ ਹੀ ਚੱਲ ਰਹੇ ਹਾਂ ਜਿਸ ਦਾ ਫਾਇਦਾ ਚੱਕ ਕੇ ਬਰਤਾਨਵੀ ਹਕੂਮਤ ਨੇ ਸਾਡੀ ਉਸ ਆਜ਼ਾਦੀ ਨੂੰ ਖੋਹਿਆ ਸੀ, ਜਿਸ ਦਾ ਉਤਸਵ ਅੱਜ ਅਸੀਂ ਬੜੀ ਧੂਮਧਾਮ ਨਾਲ ਮਨਾ ਰਹੇ ਹਾਂ। ਸੋ ਸਾਨੂੰ ਲੋੜ ਹੈ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਇਸ ਬਹੁਮੁੱਲੇ ਵਾਕ "ਮਾਨਸ ਕੀ ਜਾਤ ਏਕ ਪਹਿਚਾਨੀਐ" ਤੇ ਅਮਲ ਕਰਨ ਦੀ। ਪਿਆਰੇ ਨਗਰ ਵਾਸੀਓ, ਸਾਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਸਾਡੇ ਦੇਸ਼ ਦੇ ਸੰਵਿਧਾਨ ਦੇ ਵਿੱਚ ਸਪਸ਼ਟ ਰੂਪ ਵਿੱਚ ਅੰਕਿਤ ਹੈ ਕਿ ਹਰ ਨਾਗਰਿਕ ਨੂੰ ਆਪਣੇ ਅੰਦਰ ਵਿਗਿਆਨਿਕ ਦ੍ਰਿਸ਼ਟੀਕੋਣ ਅਤੇ ਖੋਜ ਦੀ ਭਾਵਨਾ ਨੂੰ ਵਿਕਸਿਤ ਕਰਨਾ ਚਾਹੀਦਾ ਹੈ ਅਤੇ ਖੋਖਲੇ ਅਡੰਬਰਾਂ, ਪਖੰਡਾਂ ਅਤੇ ਅੰਧ ਵਿਸ਼ਵਾਸਾਂ ਨੂੰ ਤਿਆਗ ਕੇ ਤਰਕ ਦੇ ਆਧਾਰ ਤੇ ਜੀਵਨ ਜੀਣਾ ਚਾਹੀਦਾ ਹੈ। ਇਹ ਬਹੁਤ ਦੁੱਖ ਅਤੇ ਚਿੰਤਾ ਦੀ ਗੱਲ ਹੈ ਕਿ ਇੱਕੀਵੀਂ ਸ਼ਤਾਬਦੀ ਵਿੱਚ ਵੀ ਦੇਸ਼ ਦੀ ਆਬਾਦੀ ਦਾ ਇੱਕ ਵੱਡਾ ਹਿੱਸਾ ਵਿਗਿਆਨ ਦੀ ਬੁਲੰਦੀ ਪ੍ਰਤੀ ਪਿੱਠ ਕਰੀ ਬੈਠਾ ਹੈ। ਅਜਿਹੀ ਪ੍ਰਵਿਰਤੀ ਸਮਾਜ ਵਿੱਚ ਫੈਲੀ ਉਸ ਗੁਰਬਤ ਅਤੇ ਪਿਛੜੇਪਨ ਦੀ ਜੜ੍ਹ ਹੈ, ਜਿਸ ਨਾਲ ਅਸੀਂ ਆਜ਼ਾਦ ਹੋਣ ਦੇ ਅਠੱਤਰ ਸਾਲ ਬਾਅਦ ਵੀ ਜੂਝ ਰਹੇ ਹਾਂ। ਅਜੋਕੇ ਸਮੇਂ ਵਿੱਚ ਬਹੁਤ ਜ਼ਰੂਰਤ ਹੈ ਕਿ ਅਸੀਂ ਆਪਣੀ ਆਉਣ ਵਾਲੀ ਨਸਲਾਂ ਵਿੱਚ ਵਿਗਿਆਨ ਅਤੇ ਤਕਨੀਕ ਦੇ ਪ੍ਰਤੀ ਆਦਰ ਸਨਮਾਨ ਦਾ ਭਾਵ ਜਗਾਉਣ ਦਾ ਉਚੇਚਾ ਉਪਰਾਲਾ ਕਰੀਏ।
ਆਜ਼ਾਦ ਭਾਰਤ ਦੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਜੀ, ਜਿਨ੍ਹਾਂ ਨੇ ਭਾਰਤ ਨੂੰ ਆਈ I T ਵਰਗੇ ਉੱਚ ਕੋਟੀ ਦੇ ਤਕਨੀਕੀ ਸੰਸਥਾਨਾਂ ਦੀ ਦੇਣ ਦਿੱਤੀ ਅਤੇ ਭਾਖੜਾ ਨੰਬਰ ਨੰਗਲ ਡੈਮ ਨੂੰ ਆਧੁਨਿਕ ਭਾਰਤ ਦਾ ਮੰਦਿਰ ਦਾ ਦਰਜਾ ਦਿੱਤਾ, ਨੇ ਕਿਹਾ ਹੈ ਕਿ ਆਉਣ ਵਾਲਾ ਸਮਾਂ ਉਹਨਾਂ ਦੇਸ਼ਾਂ ਤੇ ਕੌਮਾਂ ਦਾ ਹੀ ਹੋਵੇਗਾ ਜੋ ਆਧੁਨਿਕ ਵਿਗਿਆਨ ਅਤੇ ਆਧੁਨਿਕ ਤਕਨੀਕ ਵਿੱਚ ਨਿਵੇਸ਼ ਕਰ ਰਹੀਆਂ ਹਨ। ਪੰਡਿਤ ਨਹਿਰੂ ਜੀ ਦੀ ਇਸ ਬਹੁਮੁੱਲੇ ਸ਼ਬਦਾਂ ਉੱਤੇ ਗੌਰ ਕਰਦੇ ਅਤੇ ਅਮਲ ਕਰਨ ਦੀ ਜ਼ਿੰਮੇਵਾਰੀ ਨਿੱਜੀ ਅਤੇ ਸਮੂਹਿਕ ਤੌਰ ਤੇ ਸਾਡੀ ਸਾਰਿਆਂ ਦੀ ਬਣਦੀ ਹੈ। ਸਾਥੀਓ, ਮੈਂ ਇਹ ਵੀ ਦੇਖਦਾ ਹਾਂ ਕਿ ਸਾਡੇ ਵਿੱਚੋਂ ਵੀ ਕਿ ਸਾਡੇ ਵਿੱਚੋਂ ਹੀ ਬਹੁਤ ਲੋਕਾਂ ਦੇ ਅੰਦਰ ਸਮਾਜਿਕ ਸਭਿਅਤਾ ਦੀ ਬਹੁਤ ਕਮੀ ਹੈ। ਆਪਣੇ ਸੱਭਿਆਚਾਰ ਅਤੇ ਸੰਸਕ੍ਰਿਤੀ ਨੂੰ ਦੁਨੀਆ ਵਿੱਚ ਸਰਵਸ਼੍ਰੇਸ਼ਟ ਮੰਨਣਾ ਬਹੁਤ ਆਸਾਨ ਹੈ, ਲੇਕਿਨ ਉਸ ਨੂੰ ਅਮਲੀ ਜਾਮਾ ਪਹਿਨਾਉਣਾ ਬਹੁਤ ਚੁਣੌਤੀ ਨਾਲ ਭਰਿਆ ਹੈ। ਦੇਸ਼ ਅਤੇ ਸਮਾਜ ਪ੍ਰਤੀ ਜੋ ਸਾਡੀ ਜ਼ਿੰਮੇਵਾਰੀਆਂ ਹਨ, ਉਹਨਾਂ ਦਾ ਸਫਲਤਾਪੂਰਵਕ ਨਿਰਵਾਹ ਕਰਨ ਦੀ ਰਾਹ ਤੇ ਅਜੇ ਇੱਕ ਲੰਬਾ ਪੈਂਡਾ ਤੈਅ ਕਰਨਾ ਬਾਕੀ ਹੈ। ਸਾਡੇ ਵਿੱਚੋਂ ਬਹੁਤ ਸਾਰੇ ਇਸ ਭੁਲੇਖੇ ਦਾ ਸ਼ਿਕਾਰ ਹਨ ਕਿ ਅਸੀਂ ਆਪਣੇ ਆਚਾਰ ਅਤੇ ਵਿਹਾਰ ਨਾਲ ਦੁਨੀਆ ਨੂੰ ਸੇਧ ਦੇ ਰਹੇ ਹਾਂ। ਹਕੀਕਤ ਇਹ ਹੈ ਕਿ ਕਈ ਉਹ ਮੁਲਕ ਜੋ ਕਿਸੇ ਸਮੇਂ ਸਾਡੇ ਬਰਾਬਰ ਸਨ, ਅੱਜ ਦੇ ਸਮੇਂ ਵਿੱਚ ਬਹੁਤ ਅੱਗੇ ਨਿਕਲ ਚੁੱਕੇ ਹਨ ਅਤੇ ਹੁਣ ਸਾਨੂੰ ਆਰਥਿਕ ਅਤੇ ਸੈਨਿਕ ਖੇਤਰਾਂ ਵਿੱਚ ਵੱਡੀ ਚੁਣੌਤੀ ਪੇਸ਼ ਕਰ ਰਹੇ ਹਨ। ਸਾਨੂੰ ਲੋੜ ਹੈ ਜ਼ਮੀਨੀ ਹਕੀਕਤਾਂ ਨੂੰ ਸਵੀਕਾਰ ਕਰਨ ਦੀ ਅਤੇ ਦੂਸਰਿਆਂ ਕੋਲੋਂ ਉਹਨਾਂ ਦੀ ਖੂਬੀਆਂ ਸਿੱਖਣ ਦੀ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੀਆਂ ਚੁਣੌਤੀਆਂ ਨਾਲ ਸੁਚੱਜੇ ਅਤੇ ਸਫਲਤਾਪੂਰਵਕ ਤਰੀਕੇ ਨਾਲ ਨਜਿੱਠ ਸਕੀਏ। ਪਿਆਰੇ ਨਗਰ ਵਾਸੀਓ, ਮੈਨੂੰ ਸਾਰਿਆਂ ਨਾਲ ਇਹ ਸਾਂਝਾ ਕਰਦੇ ਹੋਏ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਪੰਜਾਬ ਸਰਕਾਰ ਦੀ ਅਗਵਾਈ ਵਿੱਚ ਸੂਬੇ ਵਿੱਚ ਬਹੁਤ ਅਗਾਂਹਵਧੂ ਅਤੇ ਪ੍ਰਗਤੀਸ਼ੀਲ ਕਦਮ ਚੱਕੇ ਜਾ ਰਹੇ ਹਨ। ਪੰਜਾਬ ਸਰਕਾਰ ਦੀ ਅਹਿਮ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਵੱਖ-ਵੱਖ ਮਹਿਕਮਿਆਂ ਦੇ ਅਧਿਕਾਰੀ ਅਤੇ ਸਮਾਜ ਸੇਵੀ ਪਿੰਡ-ਪਿੰਡ ਜਾ ਕੇ ਨਸ਼ਿਆਂ ਦੇ ਵਿਰੁੱਧ ਛੇੜੀ ਗਈ ਲੜਾਈ ਬਾਬਤ ਆਮ ਜਨਤਾ ਨੂੰ ਪ੍ਰੇਰਿਤ ਕਰ ਰਹੇ ਹਨ ਅਤੇ ਉਹਨਾਂ ਦਾ ਸਾਥ ਮੰਗ ਰਹੇ ਹਨ, ਤਾਂ ਜੋ ਅਸੀਂ ਨਸ਼ੇ ਦੇ ਇਸ ਕੋਹੜ ਨੂੰ ਪੰਜਾਬ ਤੋਂ ਸਦਾ ਲਈ ਦੂਰ ਕਰ ਸਕੀਏ। ਜਨਤਕ ਸੇਵਾਵਾਂ ਨੂੰ ਲੋਕਾਂ ਦੇ ਦਰ ਤੱਕ ਪਹੁੰਚਾਉਣ ਹਿੱਤ ਪੰਜਾਬ ਸਰਕਾਰ ਵੱਲੋਂ ਨਿਵੇਕਲਾ ਕਦਮ ਉਠਾਇਆ ਗਿਆ ਹੈ, ਜਿਸ ਤਹਿਤ ਹਜ਼ਾਰਾਂ ਲੋਕਾਂ ਨੂੰ ਉਹਨਾਂ ਦੇ ਘਰ ਦੇ ਦੁਆਰ ਤੇ ਹੀ ਸਰਕਾਰ ਦੁਆਰਾ ਵੱਖ-ਵੱਖ ਮਹਿਕਮੇ ਦੀਆਂ ਸੇਵਾਵਾਂ ਉਪਲਬਧ ਕਰਵਾਈਆਂ ਜਾ ਰਹੀਆਂ ਹਨ। ਸੂਬੇ ਵਿੱਚ ਸਿਹਤ ਸੇਵਾਵਾਂ ਨੂੰ ਹੋਰ ਮਜ਼ਬੂਤ ਕਰਨ ਹਿੱਤ ਪਿੰਡ-ਪਿੰਡ ਅਤੇ ਮੁਹੱਲੇ-ਮੁਹੱਲੇ ਵਿੱਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਹਨ, ਜਿਨ੍ਹਾਂ ਵਿੱਚ ਬਿਨਾਂ ਕਿਸੇ ਖਰਚ ਦੇ ਜਾਂ ਮਾਮੂਲੀ ਖਰਚ ਤੇ ਆਮ ਜਨਤਾ ਨੂੰ ਸਿਹਤ ਸੇਵਾਵਾਂ ਉਪਲਬਧ ਕਰਾਈਆਂ ਜਾ ਰਹੀਆਂ ਹਨ। ਇਸ ਦੇ ਨਾਲ-ਨਾਲ ਪੰਜਾਬ ਸਰਕਾਰ ਵੱਲੋਂ ਜਲਦ ਹੀ ਇੱਕ ਬਹੁਤ ਮਹੱਤਵਾਕਾਂਖੀ ਬੀਮਾ ਸੇਵਾ ਜਾਰੀ ਕੀਤੀ ਜਾ ਰਹੀ ਹੈ, ਜਿਸ ਤਹਿਤ ਸੂਬੇ ਦੇ ਹਰ ਵਿਅਕਤੀ ਦਾ ਦਸ ਲੱਖ ਰੁਪਏ ਦਾ ਬੀਮਾ ਕਰਵਾਇਆ ਜਾਏਗਾ। ਇਸ ਦੇ ਨਾਲ-ਨਾਲ ਸਿੱਖਿਆ ਦੇ ਬਜਟ ਵਿੱਚ ਪੰਜਾਬ ਸਰਕਾਰ ਵੱਲੋਂ ਸਤਵੰਜਾ ਪਰਸੈਂਟ ਦਾ ਵਾਧਾ ਕੀਤਾ ਗਿਆ ਹੈ, ਜਿਸ ਨਾਲ ਕਿ ਬੱਚਿਆਂ ਨੂੰ ਹੋਰ ਉਚੇਰੇ ਮਿਆਰ ਦੀ ਸਿੱਖਿਆ ਉਪਲਬਧ ਕਰਵਾਈ ਜਾ ਸਕੇ। ਬਿਜਲੀ ਵਿਭਾਗ ਵੱਲੋਂ ਜਾਰੀ ਅੰਕੜਿਆਂ ਅਨੁਸਾਰ ਤਕਰੀਬਨ ਨੱਬੇ ਪ੍ਰਤੀਸ਼ਤ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ।
ਬੇਸ਼ੱਕ ਇਹਨਾਂ ਸਾਰੇ ਕਦਮਾਂ ਦੇ ਚੱਲਦੇ ਪੰਜਾਬ ਦੀ ਨੁਹਾਰ ਬਿਹਤਰੀ ਲਈ ਬਦਲ ਰਹੀ ਹੈ। ਮੈਂ ਆਪ ਸਾਰਿਆਂ ਨੂੰ ਆਹਵਾਨ ਕਰਦਾ ਹਾਂ ਕਿ ਆਪ ਵੱਲੋਂ ਸੂਬੇ ਦੀ ਤਰੱਕੀ ਅਤੇ ਬਿਹਤਰੀ ਹਿੱਤ ਆਪਣਾ ਵਡਮੁੱਲਾ ਯੋਗਦਾਨ ਪਾਇਆ ਜਾਵੇ। ਅੰਤ ਵਿੱਚ ਮੈਂ ਆਪ ਸਾਰਿਆਂ ਦਾ ਆਪਣੇ ਦਿਲ ਦੀ ਗਹਿਰਾਈਆਂ ਤੋਂ ਸੁਤੰਤਰਤਾ ਦਿਵਸ ਦੇ ਖੁਸ਼ੀ ਭਰੇ ਮੌਕੇ ਤੇ ਆਪਣੀ ਖੁਸ਼ੀ ਸਾਂਝਾ ਕਰਦਾ ਹਾਂ ਅਤੇ ਆਸ ਕਰਦਾ ਹਾਂ ਕਿ ਸਾਡੇ ਮਹਾਨ ਦੇਸ਼ ਭਗਤਾਂ ਅਤੇ ਸੈਨਿਕਾਂ, ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਇਸ ਆਜ਼ਾਦੀ ਨੂੰ ਹਾਸਿਲ ਕੀਤਾ ਅਤੇ ਬਰਕਰਾਰ ਰੱਖਿਆ, ਅਸੀਂ ਉਹਨਾਂ ਦੀ ਮਹਾਨਤਾ ਨੂੰ ਫੁੱਲ ਚੜ੍ਹਾਉਂਦੇ ਹੋਏ ਆਪਣੇ ਪੱਖ ਦੀ ਰਾਸ਼ਟਰ ਨਿਰਮਾਣ ਦੀ ਭੂਮਿਕਾ ਨੂੰ ਬਖੂਬੀ ਅੰਜਾਮ ਦੇਵਾਂਗੇ। ਮੇਰੇ ਵੱਲੋਂ ਆਪ ਸਾਰਿਆਂ ਨੂੰ ਸੁਤੰਤਰਤਾ ਦਿਵਸ ਦੀ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਵਧਾਈ। ਜੈ ਹਿੰਦ।